ਲਓ ਜੀ, ਕੋਟੜਾ ਕਲਾਂ ਜ਼ਿਲ੍ਹਾ ਮਾਨਸਾ ਦਾ ਪਹਿਲਾ ਪਸ਼ੂ ਮੇਲਾ ਖੀਰੇ ਕੱਟੇ ਮੁਰ੍ਹਾ ਨਸਲ ਦੇ ਵਿੱਚ ਮੁਕਾਬਲਾ ਫਾਈਨਲ ਹੋ ਚੁੱਕਿਆ ਹੈਗਾ। ਪਹਿਲੇ ਦਸ ਨੰਬਰ ਤੁਹਾਨੂੰ ਦਿਖਾਉਣੇ ਹੈਗੇ ਵੀ ਕਿਹੜੇ ਕਿਹੜੇ ਕੱਟਿਆਂ ਨੇ ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ ਤੇ ਪੰਜਵਾਂ, ਸੱਤਵਾਂ, ਅੱਠਵਾਂ, ਦਸਵਾਂ, ਸਾਰੇ ਨੰਬਰ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਹੈਗੇ।
ਚਾੜ ਕੇ ਰੱਖਿਆ ਕੰਮ।
ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਲਾਸਟ ਤੱਕ ਦੇਖਿਓ, ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ। ਤੇ ਹੋਰ ਆਈਆਂ ਵੀਡੀਓ ਦੇਖਣ ਵਾਸਤੇ ਸਾਡੇ Bhag Singh farm YouTube channel, Facebook page ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਨਾ। ਤੇ ਬਾਕੀ ਆਪਾਂ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਕਰਾਵਾਂਗੇ, ਨਾਲ ਦੀ ਨਾਲ ਤੁਹਾਨੂੰ ਆਪਾਂ ਦਰਸ਼ਕਾਂ ਦਾ ਇਕੱਠ ਦਿਖਾ ਦਿੰਦੇ ਹੈਗੇ। ਜਿਵੇਂ ਸ਼ਾਮ ਦਾ ਸਮਾਂ ਹੋ ਗਿਆ, ਕਬੱਡੀ ਟੂਰਨਾਮੈਂਟ ਦੇ ਵਿੱਚ ਇਕੱਠ ਹੁੰਦਾ ਨਾ ਭਰਾਵਾਂ ਦਾ, ਉਸ ਤਰ੍ਹਾਂ ਇਕੱਠ ਦੇਖੋ ਚਾਰ ਸਵੇਰ ਰਿੰਗ ਦੇ ਜਾਲ ਲੱਗਿਆ ਹੋਇਆ ਹੈਗਾ। ਭਰਾਵਾਂ ਦਾ ਇਕੱਠ ਦੇਖ ਸਕਦੇ ਹੋ, ਭਰਾ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ ਕਬੱਡੀ ਦੇ ਟੂਰਨਾਮੈਂਟ ਵਾਂਗੂ। ਸੋ ਬੜਾ ਉਤਸ਼ਾਹ ਹੈਗਾ, ਮੇਲਿਆਂ ਦੇ ਨਾਲ ਬੜਾ ਉਤਸ਼ਾਹ ਵਧ ਰਿਹਾ ਹੈਗਾ। ਦੇਖ ਸਕਦੇ ਹੋ ਇਹ ਇਕੱਠ ਪੂਰਾ ਸੋਹਣਾ ਮਾਹੌਲ ਭਖਿਆ ਹੋਇਆ, ਬਹੁਤ ਸੋਹਣਾ ਮੇਲਾ ਹੋ ਰਿਹਾ ਹੈਗਾ। ਬਾਕੀ ਆਪਾਂ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਕਰਾਵਾਂਗੇ ਵੀ ਕਿਹੜਾ ਕਿਹੜਾ ਕੱਟਾ ਕਿਹੜੇ ਸਾਹਨ ਦਾ, ਕੀ ਕੀ ਮਦਰ ਕੋੜਾ, ਕਿਹੜੇ ਕਿਹੜੇ ਪਿੰਡ ਤੋਂ ਆਇਆ ਨਾ। ਸੋ ਲਾਸਟ ਤੱਕ ਜੁੜੇ ਰਹੋ ਜੀ। ਲਓ ਜੀ, ਆਹ ਕੱਟਾ ਹੈਗਾ ਦਸਵੇਂ ਨੰਬਰ ਤੇ, ਦਸ ਤੋਂ ਨੌ, ਅੱਠ, ਸੱਤ ਪਹਿਲਾਂ ਇਸ ਨੂੰ ਪੁੱਛ ਲੋਟ ਚੱਲਾਂਗੇ, ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆ ਗਏ ਭਰਾ?
ਸਤਿ ਸ਼੍ਰੀ ਅਕਾਲ ਜੀ। ਮੋਹਾਲੀ ਕਲਾਂ ਤੋਂ ਜੀ।
ਮੋਹਾਲੀ ਕਲਾਂ, ਦਸਵੇਂ ਨੰਬਰ ਤੇ ਆ ਗਿਆ ਕੱਟਾ।
ਹਾਂਜੀ ਹਾਂਜੀ ਹਾਂਜੀ
ਕਿਹੜੇ ਸਾਹਨ ਦਾ ਬੱਚਾ ਹੈ?
ਇਹ ਬਾਈ ਸਰਕਾਰੀ ਸੀਮਨ ਆ ਜੀ, ਐਚ ਐਲ ਡੀ ਵੀ ਦਾ।
ਵੀਰੇ ਆਪਾਂ ਸਰ- ਸਰਕਾਰੀ ਸੀਮਾ।
ਸਰਕਾਰੀ ਸੀਮਨ ਦਾ ਹੈਗਾ।
ਕਿਹੜਾ ਬਾਈ ਐਚ ਐਲ ਡੀ ਦਾ?
ਰਿਜ਼ਲਟ ਤੋਂ ਖੁਸ਼ ਹੋਗੇ?
ਹਾਂ, ਬਹੁਤ ਸੰਤੁਸ਼ਟ ਹਾਂ ਵੀਰੇ।
ਬਹੁਤ ਬਹੁਤ
ਸਹੀ ਫੈਸਲੇ ਹੋਏ ਹੈਗੇ?
ਵੀਰੇ ਫ- ਪਹਿਲੀ ਵਾਰੀ ਆਪਾਂ ਆਏ ਆ ਵੀਰੇ।
ਮੇਲੇ ਤੇ ਪਹਿਲੀ ਵਾਰ ਆਏ ਹੋਗੇ?
ਹਾਂ, ਮੱਝ ਵੀਰੇ,
ਪਹਿਲੀ ਵਾਰ ਪਹਿਲੇ ਦਸ ਚ ਲਾ ਕੇ ਟੌਪ ਦਸ ਚ ਆ ਗਏ।
ਹਾਂਜੀ ਹਾਂਜੀ, ਟੌਪ
ਮੱਝ ਵੀਰੇ ਅਠਾਰਾਂ ਲੀਟਰ ਮਾਂ ਦਾ ਦੁੱਧ ਕਿੰਨਾ ਬਾਈ ਜੀ?
ਠੀਕ ਹੈ, ਸਰਕਾਰੀ ਸੀਮਨ ਦਾ
ਅਠਾਰਾਂ ਕਿਲੋ ਆ ਜੀ ਇਸ ਟਾਈਮ।
ਅਠਾਰਾਂ ਕਿਲੋ ਮਾਂ ਦੁੱਧ।
ਨੰਬਰ ਦੱਸ ਦਿਓ ਬਾਈ ਬੋਲ ਕੇ ਇੱਕ ਵਾਰੀ।
ਠੀਕ ਹੈ, ਠੀਕ ਹੈ ਜੀ,
ਪਿੰਡ ਮੋਹਾਲੀ ਕਲਾਂ ਜੀ, ਜ਼ਿਲ੍ਹਾ ਮਲੇਰਕੋਟਲਾ, ਨੀਅਰ ਸਪਾਰ, ਅਹਿਮਦਗੜ੍ਹ।
ਮੋਹਾਲੀ ਕਲਾਂ ਜੀ।
ਠੀਕ ਆ, ਉਹ ਏਰੀਏ ਚ ਆ ਗਏ।
ਨੰਬਰ ਦੱਸ ਦਿਓ ਬਾਈ ਬੋਲ ਕੇ। ਸਤਾਨਵੇਂ ਅੱਠ ਸੌ ਅਠਾਰਾਂ ਜ਼ੀਰੋ ਸਤਾਨਵੇਂ ਸੰਤਾਲੀ। ਠੀਕ ਆ ਬਾਈ ਜੀ, ਬਹੁਤ
ਠੀਕ ਹੈ, ਤੋੜ ਕੇ ਦਿਖਾ ਦੇ ਕੱਟਾ ਬਾਈ, ਤੋੜ ਕੇ ਦਿਖਾ ਦਿਓ ਕੱਟਾ।
ਮੈਨੂੰ ਦਸ ਮਿੰਟ।
ਲਓ ਜੀ, ਤੁਹਾਨੂੰ ਤੋੜ ਕੇ ਦਿਖਾ ਦੇ ਵੀ ਆਹ ਕੱਟਾ ਦਸਵੇਂ ਨੰਬਰ ਤੇ ਆਏਗਾ, ਸਰਕਾਰੀ ਸੀਮਨ ਦਾ ਐਚ ਐਲ ਡੀ ਦੇ ਜੀ। ਠੀਕ ਹੈ, ਤੇ ਬਾਕੀ ਤੁਹਾਨੂੰ ਇਸ ਤੋਂ ਬਾਅਦ ਨੌਵਾਂ, ਅੱਠਵਾਂ, ਸੱਤਵਾਂ, ਛੇਵਾਂ, ਪੰਜਵਾਂ, ਚੌਥਾ, ਤੀਜਾ, ਦੂਜਾ, ਪਹਿਲਾ, ਇਸ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਤੇ ਦੇਖ ਲਓ ਕੱਟੇ ਦੀ ਬਣਤ ਦਸਵੇਂ ਨੰਬਰ ਵਾਲੀ ਦੀ। ਵੀਰੇ ਤੋਰੋ ਕੱਟਾ ਮਾੜਾ ਤੋਰੋ। ਇਹ ਦੇਖੋ ਜੀ ਦਸਵੇਂ ਨੰਬਰ ਵਾਲਾ ਕੱਟਾ। ਇਸ ਤੋਂ ਬਾਅਦ ਤੁਹਾਨੂੰ ਨੌਵਾਂ ਦਿਖਾਵਾਂਗੇ ਆਪਾਂ। ਇਹੋ ਜਿਹੇ ਜਿਹੜੇ ਕੱਟਿਆਂ ਦੀ ਬਣਤਰ ਹੁੰਦੀ ਹੈ ਮੇਲਿਆਂ ਵਿੱਚ ਚੈਂਪੀਅਨ ਬਣਦੇ ਆ, ਜੇਤੂ ਬਣਦੇ ਆ। ਪਹਿਲੇ ਦਸ ਜਿਹੜੇ ਹੁੰਦੇ ਆ ਉਹ ਕਰੀਮ ਹੀ ਹੁੰਦੀ ਹੈ ਕਿ ਕੋਈ ਦਸਵਾਂ ਪਹਿਲੇ ਚ ਬੜਾ ਫਰਕ ਨਹੀਂ ਹੁੰਦਾ ਹੈਗਾ, ਉੱਨੀ ਇੱਕ ਦਾ ਮਸਾਂ ਹੀ ਫਰਕ ਹੁੰਦਾ ਹੈਗਾ।
ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ,
ਤੇ ਬਾਈ ਜੀ ਕਿਹੜੇ ਬੁੱਲ ਦਾ ਬੱਚਾ ਹੈ?
ਮਾਨਸਾ ਜ਼ਿਲ੍ਹੇ ਤੋਂ ਆਇਆ ਬਾਈ।
ਇਹ ਐਮ ਇਕਵੰਜਾ ਦਾ ਜੀ।
ਹਾਂਜੀ,
ਐਮ ਇਕਵੰਜਾ ਸਰਕਾਰੀ।
ਐਮ ਇਕਵੰਜਾ।
ਐਮ ਇਕਵੰਜਾ ਦਾ ਬੱਚਾ ਨੌਵੇਂ ਨੰਬਰ ਤੇ ਆਇਆ ਜੀ।
ਮਾਂ ਦਾ ਦੁੱਧ ਕਿੰਨਾ ਜੀ?
ਮਾਂ ਦਾ ਦੁੱਧ ਅਠਾਰਾਂ ਸਾਢੇ ਅਠਾਰਾਂ ਲੀਟਰ ਹੈ ਜੀ।
ਸਾਢੇ ਅਠਾਰਾਂ ਕਿਲੋ ਮਾਂ ਦੁੱਧ
ਦੂਜੇ ਸੂਏ ਦਾ ਜੀ।
ਆਪਣੇ ਕੋਲ ਹੀ ਹੈ?
ਹਾਂਜੀ, ਆਪਣੇ ਕੋਲੇ।
ਦੇਖ ਸਕਦੇ ਹੋ।
ਤੇ ਵੀਰੇ ਮਾਂ ਦਾ ਦੁੱਧ ਤੁਸੀਂ ਦੱਸਿਆ ਸਾਢੇ ਅਠਾਰਾਂ ਹਨਾ, ਉਮਰ ਕਿੰਨੀ ਹੈ?
ਹਾਂਜੀ, ਉਮਰ ਇਹਦੀ ਹਲੇ ਸਾਢੇ ਗਿਆਰਾਂ ਮਹੀਨੇ ਆ।
ਅੱਛਾ, ਸਾਲ ਦੀ ਹੈ ਤਾਂ ਜੀ।
ਕਿੰਨੇ ਪਸ਼ੂ ਆ ਕੁੱਲ ਆਪਣੇ ਕੋਲ?
ਪੰਜ ਪੰਜ ਦਸੰਬਰ ਨੂੰ ਸਾਲ ਦਾ ਹੋਊਗਾ।
ਠੀਕ ਠੀਕ ਹੈ,
ਕੁੱਲ ਕਿੰਨੇ ਪਸ਼ੂ ਆ ਬਾਈ ਆਪਣੇ ਕੋਲ?
ਹਾਂਜੀ, ਪਸ਼ੂ ਹੈਗੇ ਚੌਦਾਂ ਪੰਦਰਾਂ, ਚੌਦਾਂ ਪੰਦਰਾਂ ਪਸ਼ੂ ਹੈਗੇ।
ਹਾਂਜੀ, ਚੌਦਾਂ ਪੰਦਰਾਂ। ਨੰਬਰ ਬੋਲ ਕੇ ਦੱਸ ਦਿਓ ਵੀਰੇ।
ਨੰਬਰ ਨੜਿੰਨਵੇਂ ਇੱਕ ਅਠਵੰਜਾ ਜੀ ਚੁਹੱਤਰ ਛੇ ਸੌ ਇਕਾਹਠ।
ਠੀਕ ਹੈ।
ਠੀਕ ਆ ਬਾਈ ਜੀ, ਠੀਕ ਆ ਬਾਈ, ਧੰਨਵਾਦ।
ਤੇ ਪਹਿਲੀ ਵਾਰ ਆਏ ਮੇਲੇ ਤੇ? ਪਹਿਲੀ ਵਾਰ ਆਏ ਹੋ?
ਨਹੀਂ ਜੀ, ਦੂਜੀ ਵਾਰ ਆਇਆ। ਜਿਹੜੇ ਕਦੇ ਮੇਲੇ ਤੋਂ ਤਿੰਨ ਮਹੀਨੇ ਦਾ ਸੀਗਾ ਜੀ।
ਇਹ ਉੱਥੋਂ ਨੰਬਰ ਲੱਗਿਆ ਸੀ ਦਾ ਕੋਈ?
ਉੱਥੋਂ ਇਹ ਪੰਜਵੇਂ ਨੰਬਰ ਤੇ ਸੀਗਾ।
ਪੰਜਵੇਂ ਤੇ। ਫਿਰ ਧਨੌਲੇ ਸਾਲਾਂ 'ਚ ਲੱਗੂ ਫਿਰ ਤੁਹਾਡਾ ਇਹ।
ਹਾਂ, ਇਹ ਹੁਣ ਸਾਲ ਵਾਲੇ ਚਲਾਵਾਂਗੇ।
ਉੱਥੇ ਤੁਹਾਨੂੰ ਬੈਸਟ ਆਫ ਲੱਕ ਹੈ, ਕਿਉਂਕਿ ਉਹ ਖੀਰਾਂ 'ਚ ਇਹ ਸਾਲ ਦਾ ਕਰ ਗਿਆ ਤਾਂ ਫਿਰ ਉਦੋਂ ਕੋਈ ਨਾ ਕੁਛ ਕਰਕੇ ਆਏ ਉਦੋਂ ਹਨਾ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਹਾਂ, ਨੌਵੇਂ ਨੰਬਰ ਦਾ ਕੱਟਾ ਜੀ ਦੇਖ ਸਕਦੇ ਹੋ, ਐਮ ਇਕਵੰਜਾ ਦਾ ਸਰਕਾਰੀ ਸੀਮਨ ਐਮ ਇਕਵੰਜਾ।
ਹਾਂਜੀ।
ਲਓ ਜੀ, ਤੋਰ ਕੇ ਦੇਖ ਸਕਦੇ ਹੋ, ਨੌਵੇਂ ਨੰਬਰ ਦਾ ਕੱਟਾ ਜੀ ਐਮ ਇਕਵੰਜਾ ਐਚ ਐਲ ਡੀ ਵੀ। ਤੇ ਪਹਿਲਾਂ ਚੜਿੱਕ ਤੋਂ ਇਹ ਤਿੰਨ ਮਹੀਨੇ ਵਾਲੀ ਕੈਟਾਗਰੀ ਜਿੱਤਿਆ ਸੀਗਾ। ਸੋ ਦੇਖ ਸਕਦੇ ਹੋ ਜੀ, ਆਹ ਕੱਟਾ ਹੈਗਾ ਜੀ ਅੱਠਵੇਂ ਨੰਬਰ ਤੇ। ਵੀਰੇ ਕਿਹੜੇ ਪਿੰਡ ਤੋਂ ਆਏ ਹੋਗੇ?
ਬਰੇ ਸਾਹਿਬ ਤੋਂ ਬਾਈ, ਬਰੇ ਸਾਹਿਬ ਤੋਂ ਬਾਈ।
ਹਾਂਜੀ, ਬਰੇ ਸਾਹਿਬ ਤੋਂ। ਤੇ ਕਿਹੜੇ ਸਾਲ ਦਾ ਕੱਟਾ ਇਹ?
ਸਮਰਾਟ ਸਿੰਘ ਮੁਕੇਰੀਆ ਦੇ ਬਾਈ।
ਸਮਰਾਟ ਥੇ ਮੁਕੇਰੀਆਂ ਦਾ। ਤੇ ਪਹਿਲੀ ਵਾਰੀ ਆ ਮੇਲੇ ਤੇ?
ਪਹਿਲੀ ਵਾਰ
ਪਹਿਲੀ ਵਾਰ ਆਏ ਨੇ।
ਠੀਕ ਹੈ। ਕਿੰਨੀ ਕੁ ਉਮਰ ਦਾ ਲਗਭਗ?
ਦੋ ਸਾਲਾਂ ਤੋਂ ਘੱਟੀ ਆ ਵੀ ਥੋੜਾ।
ਦੋ ਸਾਲ। ਤੇ ਮਾਂ ਦੁੱਧ ਕਿੰਨਾ ਕਹਿੰਦਾ?
ਚੌਵੀ ਲੀਟਰ ਕਾਰਡ ਆ ਬਈ ਚੱਲ।
ਚੌਵੀ ਲੀਟਰ ਰਿਕਾਰਡ ਹੈਗਾ ਐਚ ਐਲ ਡੀ ਦੇ ਵਿੱਚ।
ਹਾਂ।
ਠੀਕ ਹੈ, ਠੀਕ। ਤੋੜ ਕੇ ਦਿਖਾ ਦਿਓ, ਕੋਈ ਗੱਲ ਨਹੀਂ। ਥੋੜਾ ਜਿਹਾ ਔਲ ਕਰਦੇ ਪਸ਼ੂ ਥੱਕ ਜਾਂਦਾ ਹੈਗੇ। ਤੋਰ ਲੰਬਾ ਤੋਂ ਉਧਰ ਤੋਰ ਲਾ, ਉਧਰ ਛੱਡ ਦੋ। ਸਮਰਾਟ ਥੇ ਮੁਕੇਰੀਆਂ ਦਾ ਬੱਚਾ ਜੀ ਅੱਠਵੇਂ ਨੰਬਰ ਤੇ ਆਏਗਾ, ਦੇਖ ਸਕਦੇ ਹੋਗੇ ਚੌਵੀ ਕਿਲੋ ਐਚ ਐਲ ਡੀ ਵਿੱਚ ਰਿਕਾਰਡ ਆ ਮਾਂ ਦੁੱਧ। ਇਹ ਕੱਟਾ ਜੀ ਅੱਠਵੇਂ ਨੰਬਰ ਤੇ। ਸੱਤਵਾਂ, ਛੇਵਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਪਹਿਲਾ ਦੂਜਾ ਵੀ ਦਿਖਾਵਾਂਗੇ। ਸੋ ਵੀਡੀਓ ਲਾਸਟ ਤੱਕ ਜੁੜਿਓ ਤਾਂ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਪਹਿਲੀ ਵਾਰ ਆਏ ਹੋ ਮੇਲੇ ਤੇ?
ਪਹਿਲੀ ਵਾਰ ਬਾਈ ਜੀ, ਪਹਿਲੀ ਵਾਰ ਪਹਿਲੇ ਸ਼ੋਅ ਚ, ਪਹਿਲਾ ਮੇਲਾ ਪਹਿਲੇ ਸ਼ੋਅ ਚ ਪਾਇਆ।
ਪਹਿਲੀ ਵਾਰ, ਪਹਿਲਾ ਮੇਲਾ, ਪਹਿਲਾ ਮੇਲਾ। ਤੇ ਕੀ ਰਿਕਾਰਡ ਆ ਬਈ ਇਹਦਾ?
ਇਹਦੀ ਮਾਂ ਦਾ ਰਿਕਾਰਡ ਬਾਈ ਜੀ ਸਤਾਰਾਂ ਲੀਟਰ ਹੈ।
ਠੀਕ ਹੈ,
ਹਾਂਜੀ, ਸੱਤਰ ਪੰਜ ਸਤੱਤਰ ਦਾ ਸੀਮਨ ਲੱਗਿਆ ਇਹ।
ਠੀਕ ਹੈ।
ਹਾਂਜੀ, ਸਤਾਰਾਂ ਲੀਟਰ ਦੀ ਮਾਂ ਦਾ ਰਿਕਾਰਡ ਆ ਦੂਜੇ ਸੂਏ ਦਾ।
ਸੱਤਵੇਂ ਨੰਬਰ ਸੱਤਵੇਂ ਨੰਬਰ ਤੇ ਆ ਗਿਆ ਇਹ।
ਸੱਤਵੇਂ ਨੰਬਰ ਤੇ ਆ ਬਾਈ ਜੀ,
ਸੱਤਵੇਂ ਨੰਬਰ।
ਠੀਕ ਹੈ, ਠੀਕ ਹੈ। ਪਹਿਲੀ ਵਾਰੀ ਆਇਆ ਮਿਲਦਾ ਨਾ?
ਪਹਿਲੀ ਵਾਰ ਬਿਲਕੁਲ।
ਕਿਹੜੇ ਪਿੰਡ ਤੋਂ?
ਮਾਹੀ ਨੰਗਲੀ।
ਮਾਹੀ ਨਗਰ।
ਹਾਂਜੀ, ਸਰਪੰਚ ਰਿਹਾ ਮੈਂ ਪਿਛਲੇ ਪਲਾਣਾ।
ਰਿਜ਼ਲਟ ਤੋਂ ਰਿਜ਼ਲਟ ਤੋਂ ਸੰਤੁਸ਼ਟ ਹੋ?
ਹਾਂਜੀ ਹਾਂ, ਪੂਰਾ ਹੀ ਪੂਰਾ ਖੁਸ਼ ਹਾਂ ਬਾਈ ਜੀ, ਖੁਸ਼ ਬਿਲਕੁਲ ਹੀ ਬਿਲਕੁਲ ਬਾਈ ਜੀ, ਹਾਂ।
ਖੁਸ਼ ਹੋ ਪੂਰਾ? ਅੱਗੇ ਵਾਲੇ ਸਮੇਂ 'ਚ ਫਿਰ ਮੇਲੇ 'ਚ ਭਾਗ ਲਿਆ ਕਰੋਗੇ? ਸੱਤਰ ਪੰਜ ਸੱਤਰ ਦਾ ਬੱਚਾ ਇਹ, ਬਹੁਤ ਚੰਗਾ ਰਿਜ਼ਲਟ ਆ ਸੱਤਰ ਪੰਜ ਸੱਤਰ ਦਾ ਨਾ।
ਹਾਂਜੀ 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 ਉਹਦਾ ਬੱਚਾ ਬਾਈ।
ਤੇ ਕਿੰਨੇ ਕੁ ਪਸ਼ੂ ਆਪਣੇ ਕੋਲ ਘਰ 'ਚ?
ਆਪਣੇ ਕੋਲ ਤਿੰਨ ਕੁ ਪਸ਼ੂ ਰੱਖਦੇ ਆ, ਇੱਕ ਘੋੜੀ ਆ ਤੇ ਦੋ ਝੋਟੀਆਂ ਤੇ ਬਸ ਇੱਕ ਗਾਂ ਜੀ।
ਹੂੰ, ਮੈਂ ਚੰਗੇ ਰੱਖੇ ਹੋਏ ਜਿੰਨੇ ਕੁ ਰੱਖੇ ਹੋਏ ਹੈਗੇ।
ਹਾਂਜੀ ਹਾਂ, ਚੰਗੇ ਰੱਖੇ ਹੋਏ ਆ ਜੀ, ਜ਼ਿਆਦਾ ਨਹੀਂ।
ਠੀਕ ਹੈ, ਠੀਕ ਆ। ਦੇਖ ਸਕਦੇ ਹੋ ਸੱਤਵੇਂ ਨੰਬਰ ਤੇ ਕੱਟਾ ਸੱਤਰ ਪੰਜ ਸੱਤਰ ਦਾ, ਬਿਊਟੀ ਦੇਖ ਸਕਦੇ ਹੋ। ਤੋਰੀ ਪੁੱਤ, ਤੋਰ ਕੇ ਦਿਖਾ ਦੇਣਾ ਤੁਹਾਨੂੰ ਆਪਾਂ ਸੱਤਵੇਂ ਨੰਬਰ ਵਾਲਾ
ਬਾਈ ਦਾ
ਮਾਹੀ ਨੰਗਲੀ।
ਕੱਟਾ ਜੀ। ਲਓ ਦੇਖੋ ਜੀ, ਸੱਤਵਾਂ ਨੰਬਰ ਸੱਤਰ ਪੰਜ ਸੱਤਰ ਦਾ ਕੱਟਾ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਵੱਡੀ ਹੀਰੋ ਜੀ।
ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆ ਗਏ ਜੀ?
ਵੱਡੀ ਹੀਰੋ ਤੋਂ ਜੀ।
ਵੱਡੀ ਹੀਰੋ ਤੋਂ।
ਹਾਂਜੀ, ਛੇਵੇਂ ਨੰਬਰ ਤੇ ਆਏ।
ਛੇਵੇਂ ਨੰਬਰ ਤੇ ਆਇਆ, ਤੁਹਾਨੂੰ ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਨਾ।
ਤੁਹਾਨੂੰ ਵੀ, ਤੁਹਾਨੂੰ ਵੀ ਬਾਈ।
ਤੇ ਕਿੰਨੀ ਵਾਰ ਆਏ ਮੇਲੇ ਤੇ?
ਇਹ ਐਤਕੀ ਤਾਂ ਪਹਿਲੀ ਵਾਰੀ ਲਿਆਏ ਤਾਂ। ਹਾਂ, ਮੈਂ ਇਸ ਲਿਆਂਦੀ, ਇਹਦੀ ਮਾਂ ਲਿਆਂਦੀ ਸੀ ਕਿਹੜਾ।
ਪਹਿਲੀ ਵਾਰੀ ਆਏ ਹੋ? ਅੱਛਾ ਅੱਛਾ।
ਹਾਂ, ਇਹ ਸਮਰਾਟ ਦਾ।
ਤੇ ਕਿਹੜੇ ਪਿਓ ਦਾ ਇਹ? ਪਿਓ ਕਿਹੜਾ ਦਾ? ਸਮਰਾਟ ਥੇ ਮੁਕੇਰੀਆਂ।
ਸਮਰਾਟ, ਹਾਂ, ਸਮਝ ਕਰੀ ਮਾਂ ਦਾ ਦੇ ਅਸੀਂ ਵੀਹ ਲੀਟਰ ਕੱਢਿਆ ਆਪ।
ਠੀਕ ਆ। ਤੇ ਮਾਂ ਦੁੱਧ ਕਿੰਨਾ ਕਿਹਦਾ? ਠੀਕ ਆ।
ਹਾਂ, ਪਹਿਲੇ ਪਹਿਲੇ ਸੂਏ ਤੇ, ਉਸ ਤੋਂ ਬਾਅਦ ਤਾਂ ਵਧੀਆ, ਉਸ ਤੋਂ ਬਾਅਦ ਵੇਚਤੀ ਤੀ।
ਅੱਛਾ ਅੱਛਾ, ਠੀਕ ਆ।
ਹਾਂ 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 ਹਾਂ, ਪਹਿਲੇ ਸੂਏ ਦਾ ਇਹ।
ਪਹਿਲੇ ਸੂਆ ਵੀਹ ਕਿਲੋ ਹੈਗਾ। ਤੇ ਘਰ ਚ ਕਿੰਨੇ ਕੁ ਪਸ਼ੂ ਹੈ?
ਘਰ ਸੀ ਹੈਗੇ ਸੀ ਸੀ ਮੈਸਾਂ ਨੇ ਬੈਠਕਾ ਉਹ ਨਹੀਂ ਨਹੀਂ ਇੱਕ ਇਹ ਹੈ।
ਠੀਕ ਆ, ਠੀਕ ਠੀਕ। ਆਉਣ ਵਾਲੇ ਸਮੇਂ ਮੇਲੇ ਚ ਆਇਆ ਕਰੋ ਹੁਣ ਜੇ ਜਿੱਤਣ ਲੱਗ ਗਏ।
ਹਾਂ, ਹੁਣ ਆਇਆ ਕਰਾਂ ਹੁਣ ਪੂਰੇ ਪੂਰੇ।
ਖੁਸ਼ ਹੋ? ਸਹੀ ਹੈ ਰਿਜ਼ਲਟ ਨਾ?
ਹਾਂ ਹਾਂ ਹਾਂ,
ਠੀਕ ਆ, ਠੀਕ ਆ। ਲੈ ਤੋਰ ਕੇ ਦਿਖਾ ਬਾਪੂ ਇੱਕ ਵਾਰੀ ਫਿਰ, ਤੋਰ ਕੇ ਦਿਖਾ ਦੇਣਾ ਤੁਹਾਨੂੰ।
ਚਲੋ।
ਸਮਰਾਟ ਥੇ ਮੁਕੇਰੀਆਂ ਛੇਵਾਂ ਨੰਬਰ ਹੈ ਨਾ? ਛੇਵਾਂ ਨੰਬਰ ਹੈ ਜੀ ਸਮਰਾਟ ਥੇ ਮੁਕੇਰੀਆਂ ਦਾ ਕੱਟਾ ਜੀ ਇਹ। ਦੇਖ ਸਕਦੇ ਹੋ ਬਾਈ ਦਾ ਕੱਟਾ। ਠੀਕ ਹੈ ਜੀ। ਲਓ ਦੇਖ ਲਓ ਜੀ, ਪੰਜਵਾਂ ਨੰਬਰ ਆਈ ਕੱਟਾ। ਗੱਲ ਕਰਾਉਣਾ ਬਾਈ ਨਾਲ। ਬਾਈ ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆ ਗਏ ਵੀਰੇ?
ਕੀ ਬਾਤ ਆਲੂ ਵਾਲਾ ਬਈ।
ਖੀਵਾ ਦਿਆਲੂ ਵਾਲਾ। ਪਹਿਲਾਂ ਤੁਹਾਨੂੰ ਵਧਾਈਆਂ ਵੀਰੇ ਤੁਹਾਡੇ ਪਸ਼ੂ ਜਿੱਤਣ ਦੀਆਂ।
ਰੱਬ ਸਭ ਨੂੰ ਵਧਾਵੇ।
ਕਿਸਾਨ ਵੀਰੋ ਪਹਿਲਾਂ ਤੇ ਦੇਖ ਲਓ ਜੀ, ਨੌਜਵਾਨ ਮੁੰਡੇ ਆ, ਵਧੀਆ ਰੁਝਾਨ ਪੈਦਾ ਹੋ ਰਿਹਾ ਹੈ ਇਸ ਕੰਮਾਂ ਦੇ ਵਿੱਚ। ਸਾਰੇ ਭਰਾਵਾਂ ਨੂੰ ਬੇਨਤੀ, ਵੱਧ ਤੋਂ ਵੱਧ ਭਾਗ ਲਿਆ ਕਰੋ। ਕਿਹੜੇ ਸਾਹ ਦਾ ਬੱਚਾ ਇਹ?
ਅਰਜਨ ਕੁੱਗੜ ਦਾ ਬਈ।
ਅਰਜਨ ਕੁੰਗਰ ਦਾ। ਸਹੀ ਉਮਰ ਕਿੰਨੀ ਪ੍ਰੋਪਰ ਇਹਦੀ?
ਇਹਦੇ ਬਾਈ ਢਾਈ ਸਾਲ ਪਲੱਸ ਹੋਊਗੀ।
ਢਾਈ ਸਾਲ ਦੀ।
ਹਾਂ ਹਾਂ ਹਾਂ
ਖੀਰੇ ਚਾਹੇ ਖੀਰੇ ਹੀ ਹੈ ਨਾ? ਠੀਕ ਆ, ਠੀਕ ਆ। ਤੇ ਮਾਂ ਦੁੱਧ ਕਿੰਨਾ ਕਹਿੰਦਾ?
ਅਠਾਰਾਂ ਪਲੱਸ ਹੀ ਬਈ।
ਅਠਾਰਾਂ। ਕਿੰਨੇ ਕੁ ਪਸ਼ੂ ਘਰ ਚ?
ਹੈਗੇ ਨੇ ਦਸ ਕੁ ਪਸ਼ੂ ਬਈ।
ਦਸ ਪਸ਼ੂ, ਠੀਕ ਹੈ। ਮੇਲੇ 'ਚ ਪਹਿਲੀ ਵਾਰ ਆਏ ਕੋ?
ਪਹਿਲੀ ਵਾਰ ਆਏ ਬਈ।
ਪਹਿਲੀ ਵਾਰ। ਖੁਸ਼ ਹੋ ਰਿਜ਼ਲਟ ਜਮਾ?
ਹਾਂ ਬਈ।
ਜਿੰਨੇ ਭਰਾ ਆਏ ਲਾਗੋ ਤੁਹਾਨੂੰ ਸਾਰੇ ਪਹਿਲੀ ਵਾਰ ਵਾਲੇ ਮਿਲਣਗੇ। ਇੱਕ ਵਾਰੀ ਕੱਟਾ ਤੋੜ ਕੇ ਦਿਖਾ ਦਈਏ ਆਪਾਂ ਨਾ, ਤੋੜ ਦੋ ਕੋਈ। ਅਰਜਨ ਕੁੰਗਰ ਦਾ ਬੱਚਾ ਜੀ, ਜਿਹੜਾ ਬਾਈ ਦਾ ਇੱਥੋਂ ਮੇਲੇ ਜਿੱਤਿਆ ਗਾ ਜੀ। ਦੇਖੋ ਕੱਟੇ ਦੀ ਬਿਊਟੀ, ਬਣਤਰ, ਬਹੁਤ ਸੋਹਣਾ ਕੱਟਾ ਗਾ ਜੀ। ਬਾਈ ਨੂੰ ਸਾਰੇ ਭਰਾ ਕਮੈਂਟਾਂ ਦੇ ਵਧਾਈਆਂ ਜ਼ਰੂਰ ਦਿਆ ਕਰੋ ਕਿ ਉਹ ਨੌਜਵਾਨ ਮੁੰਡੇ ਇਸ ਕੰਮ 'ਚ ਬਹੁਤ ਆ ਰਹੇ ਨੇਗੇ, ਨਸ਼ੇ ਪੱਤੇ ਤੋਂ ਬਚ ਕੇ ਹਨਾ ਇਹ ਕੰਮਾਂ 'ਚ ਆ ਰਹੇ ਹੈਗੇ। ਇਹ ਕੱਟਾ ਹੈਗਾ ਜੀ ਤੀਜੇ ਨੰਬਰ ਤੇ। ਬਾਈ ਨੂੰ ਵਧਾਈਆਂ ਦਿੰਦੇ ਆਪਾਂ, ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ,
ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਪਹਿਲਾਂ ਵਧਾਈਆਂ ਤੁਹਾਨੂੰ।
ਧੰਨਵਾਦ ਜੀ।
ਤੀਜੇ ਨੰਬਰ ਤੇ ਆ ਗਿਆ।
ਹਾਂਜੀ ਬਾਈ, ਬਾਸੀ ਹਰਕ ਤੋਂ ਜੀ, ਦੜਬੇ ਲਵੇ, ਬਾਸੀ ਹਰਕ ਦੜਬੇ ਕੋਲ,
ਕਿਹੜੇ ਪਿੰਡ ਤੋਂ ਪਹੁੰਚੇ? ਬਾਸੀ। ਠੀਕ ਆ, ਠੀਕ ਆ। ਤੇ ਕਿਹੜੇ ਸਾਹ ਦਾ ਬੱਚਾ ਇਹ?
ਐਮ ਅਠਾਸੀ ਚੌਂਟ ਦਾ ਜੀ।
ਐਮ ਅਠਾਸੀ ਚੌਂਹਠ ਦਾ, ਐਚ ਐਲ ਡੀ ਦਾ ਹੈਗਾ ਨਾ ਇਹ।
ਹਾਂ ਹਾਂਜੀ ਹਾਂ ਹਾਂਜੀ ਬਾਈ, ਫੁੱਲ ਜੀ।
ਤੇ ਪਹਿਲੀ ਵਾਰ ਆਇਆ ਮੇਲੇ ਤੇ, ਖੁਸ਼ ਹੋ ਰਿਜ਼ਲਟ ਤੋਂ? ਘਰ ਚ ਕਿੰਨੇ ਕੁ ਪਸ਼ੂ ਰੱਖੇ ਹੋਏ ਹੈਗੇ?
ਵੀਹ ਬਾਈ ਨੇ ਵੀਰੇ।
ਵੀਹ ਬਾਈ ਪਸ਼ੂ ਹੈਗੇ।
ਹਾਂਜੀ ਹਾਂ ਹਾਂਜੀ ਹਾਂ।
ਮੁਰਾ ਦੀ ਆ, ਨੀਲੀ ਦਾ ਵੀ ਤਾਂ ਨਹੀਂ ਹੈ ਕੋਈ?
ਨਹੀਂ ਨਾ।
ਤੇ ਵਧੀਆ ਦੁੱਧ ਰਿਕਾਰਡ ਚੱਲ ਰਿਹਾ ਘਰ ਵਿੱਚ।
ਹਾਂਜੀ ਬਾਈ, ਹਾਂਜੀ
ਤੇ ਆਉਣ ਵਾਲੇ ਸਮੇਂ ਚ ਕਿਵੇਂ ਮੇਲੇ ਦਾ ਰੁਝਾਨ ਵਧੂਗਾ, ਫਿਰ ਆਇਆ ਕਰੋਗੇ ਹੁਣ?
ਹਾਂਜੀ ਹਾਂਜੀ ਹਾਂ।
ਠੀਕ ਆ, ਠੀਕ ਆ। ਤੇ ਤੋਰ ਕੇ ਦਿਖਾ ਦਈਏ ਆਪਾਂ ਨੂੰ।
ਕੱਲ ਕੱਟੀ ਲੈ ਕੇ ਆਏ ਸੀ ਵੀਰੇ, ਉਹ ਚ ਹਾਰ ਗਏ ਸੀਗੇ ਅਸੀਂ ਕੱਟੀ ਆ।
ਚਲੋ ਕੋਈ ਨਹੀਂ, ਅੱਜ ਜਿੱਤ ਗਏ, ਜਿੱਤ ਹਾਰ ਬਣੀ ਆਈ ਆ।
ਹਾਂਜੀ ਹਾਂ
ਦੇਖੋ ਭਾਗ ਲੈਣਾ ਜ਼ਰੂਰੀ ਆ।
ਹਾਂਜੀ ਹਾਂਜੀ ਬਾਈ, ਹਾਂਜੀ
ਜਿਹੜਾ ਬੰਦਾ ਬਾਹਰ ਖੜਾ ਉਹ ਹਰਿਆ ਤੇ ਪਿਆ ਹੀ ਆ ਜਦੋਂ ਰਿੰਗ 'ਚ ਨਹੀਂ ਆਪਾਂ ਆਏ।
ਹਾਂਜੀ ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਆ, ਮੈਦਾਨ 'ਚ ਆਉਣਾ ਚਾਹੀਦਾ ਆਪਾਂ ਨੂੰ ਨਾ। ਭਰਾ ਦੀ ਚੰਗੀ ਦੇਖੋ, ਕੱਲ ਕੱਟੀ ਹਾਰ ਗਈ, ਚਲੋ ਅੱਜ ਕੱਟਾ ਜਿਹੜਾ ਜਿੱਤਿਆ ਗਿਆ, ਤੀਜੇ ਨੰਬਰ ਤੇ ਕੱਟਾ ਆ ਕੋਈ ਬਹੁਤ ਸੋਹਣਾ ਕੱਟਾ ਗਿਆ ਐਮ ਅਠਾਸੀ ਚੌਂਹਠ ਐਚ ਐਲ ਡੀ ਦਾ ਨਾ। ਦੇਖ ਸਕਦੇ ਕੱਟੇ ਦੀ ਬਣਤਰ। ਤੇ ਉਸ ਤੋਂ ਬਾਅਦ ਤੁਹਾਨੂੰ ਦੂਜਾ ਤੇ ਪਹਿਲਾ ਕਰਾਵਾਂਗੇ। ਵੀਹ ਬਾਈ ਪਸ਼ੂ ਆ ਬਾਈ ਕੋਲੇ। ਠੀਕ ਆ ਜੀ, ਦੇਖ ਸਕਦੇ ਹੋ ਜੀ।
ਫੜ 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 ਫੜ।
ਲਓ ਜੀ, ਆਹ ਚਿਹਰਾ ਤੁਹਾਨੂੰ ਆਪਣੇ ਚੈਨਲ ਤੇ ਜਾਣਾ ਪਛਾਣਾ ਮਿਲੂਗਾ। ਕੱਟਾ ਦੂਜੇ ਨੰਬਰ ਤੇ ਆ ਬਾਈ ਬਲਜਿੰਦਰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤੁਹਾਨੂੰ ਤਿੰਨਾਂ ਭਰਾਵਾਂ ਨੂੰ ਮੁਬਾਰਕਾਂ ਜੀ। ਤੇ ਕੱਟਾ ਦੂਜੇ ਨੰਬਰ ਤੇ ਆ ਗਿਆ ਆਪਣਾ ਇਹ।
ਹਾਂਜੀ ਹਾਂਜੀ, ਦੂਜੇ ਨੰਬਰ ਤੇ ਜੀ।
ਤੇ ਕਿਹੜੇ ਸਾਹ ਦਾ ਬੱਚਾ ਇਹ?
ਇਹ ਬਾਹੂਬਲੀ ਦਰਾਜ ਦਾ ਜੀ।
ਆਪਣੇ ਬਾਹੂਬਲੀ ਦਾ।
ਹਾਂਜੀ ਹਾਂਜੀ।
ਠੀਕ ਆ, ਜਿਹੜਾ ਬੀਬੋ ਦਾ ਬੱਚਾ ਹੈਗਾ।
ਬੀਬੋ ਦਾ ਬੱਚਾ ਬਾਹੂਬਲੀ ਆ ਗਿਆ, ਬਾਹੂਬਲੀ ਤੋਂ ਬਾਅਦ ਇਹ ਆ ਗਿਆ ਜੀ।
ਠੀਕ ਆ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਹੈ?
ਇਹਦੀ ਮਾਂ ਦਾ ਅਠਾਰਾਂ ਕਿਲੋ ਰਿਕਾਰਡ ਹੈ ਜੀ।
ਅਠਾਰਾਂ ਕਿਲੋ ਦੀ ਮਾਂ ਕਿੱਥੋਂ ਆਪਾਂ ਪੰਜਾਬ ਦੀ ਹਰਿਆਣੇ?
ਇਹ ਹਰਿਆਣੇ ਚ ਆਈ ਵੀ ਹੈ ਜੀ।
ਉਸ ਤੋਂ ਬਾਅਦ ਇੱਥੇ ਲਿਆ ਕੇ ਆਪਣੇ ਝੋਟੇ ਦਾ ਸੀਮਨ ਭਰਿਆ ਜਿਹਦੇ ਇਹ ਬਾਈ ਕੋਲੇ ਕੱਟਾ ਗਿਆ।
ਹਾਂਜੀ ਹਾਂਜੀ
ਇਹ ਕੀ ਸਿਮਰਜੀਤ ਦਾ ਨਾਂ ਬਾਈ ਦਾ?
ਹਾਂਜੀ।
ਤੇ ਆਪਣਾ ਦਰਾਜ ਤੇ ਗਵਾਂਢੀ ਆ ਗਿਆ ਆਪਣਾ, ਗਵਾਂਢੀ ਆਪਣੇ ਘਰ ਕੋਲੇ ਕੋਲੇ ਨਾ।
ਇਹ ਦਰਾਜ ਆ ਜੀ, ਆਪਣਾ ਗਵਾਂਢੀ ਹੈ ਜੀ। ਹਾਂਜੀ ਹਾਂਜੀ।
ਤੇ ਠੀਕ ਹੈ, ਉਮਰ ਕਿੰਨੀ ਪ੍ਰੋਪਰ ਦੀ?
ਉੱਨੀ ਮਹੀਨੇ ਹੈ ਜੀ।
ਉੱਨੀ ਮਹੀਨੇ ਵਾਲਾ ਕੱਟਾ ਦੋ ਸਵਾ ਦੋ ਸਾਲ ਵਾਲੀ ਕੈਟਾਗਰੀ ਚੋਂ ਦੂਜਾ ਨੰਬਰ ਕੱਢਦਾ।
ਹਾਂ, ਦੂਜਾ ਨੰਬਰ ਹੈ ਜੀ।
ਠੀਕ ਆ, ਠੀਕ ਆ। ਤੇ ਬਹੁਤ ਬਹੁਤ ਮੁਬਾਰਕਾਂ। ਕੋਈ ਹੋਰ ਸ਼ਬਦ ਕਹਿਣਾ ਚਾਹੋਗੇ? ਕੋਈ
ਵੀ
ਬਰੀਡ ਬਾਰੇ ਦੱਸੋ, ਕੋਈ ਪਸ਼ੂਆਂ ਬਾਰੇ?
ਬਰੀਡ ਦਾ ਦੇਖੋ, ਤੁਸੀਂ ਦੇਖ ਸਕਦੇ ਹੋ ਜੱਜ ਸਾਹਿਬ ਬਹੁਤ ਵਧੀਆ, ਮੰਨ ਲਓ ਵੀ ਕਹਿ ਰਹੇ ਸੀ ਵੀ ਹਾਂ, ਫੈਸਲੇ ਤੋਂ ਖੁਸ਼ ਹਾਂ ਜੀ।
ਮਤਲਬ ਫੈਸਲੇ ਤੋਂ ਖੁਸ਼ ਹੋ ਪੂਰੇ? ਠੀਕ ਆ, ਠੀਕ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣੇ। ਵੀਰੇ ਘਰ ਚ ਕਿੰਨੇ ਕੁ ਆਪਣੇ ਕੋਲੇ?
ਘਰ ਚ ਆਪਣੇ ਕੋਲ ਚੌਦਾਂ ਨਾਗ ਹੈ ਜੀ।
ਚੌਦਾਂ ਕੁ।
ਹਾਂ,
ਤੇ ਮੇਲੇ ਚ ਕਿੰਨੀ ਵਾਰ ਆਏ ਹੋ?
ਮੇਲੇ 'ਚ ਪਹਿਲੀ ਵਾਰੀ ਆਏ ਜੀ।
ਪਹਿਲੀ ਵਾਰੀ। ਤੇ ਪਹਿਲੀ ਵਾਰੀ ਕੱਟਾ ਦੂਜੇ ਨੰਬਰ ਤੇ।
ਜਮਾਂ ਪਹਿਲੀ ਵਾਰ। ਹਾਂ ਜੀ।
ਠੀਕ ਆ। ਇਹ ਬਾਈ ਬਲਜਿੰਦਰ ਦੀ ਨਾਲ ਮਿਹਨਤ ਆ ਗਈ, ਕਿਉਂਕਿ ਨਾਲ ਬਾਈ ਨਾਲ ਹੌਸਲਾ ਦਿੱਤਾ ਹੈਗਾ। ਤੇ
ਇਹਨਾਂ ਨੂੰ ਨਾਲ ਅਸੀਂ ਬੜਾ ਕੱਪ ਵੀ ਦਵਾਇਆ ਸੀਗਾ ਜੀ ਨਾਲ।
ਅੱਛਾ, ਇਹ ਕੱਟੇ ਨੂੰ ਬੜਾ ਕਾਫ ਦਿੰਦੇ ਰਹੋਗੇ, ਜਿਹਨੂੰ ਰਿਜ਼ਲਟ ਦਾ ਤੁਹਾਨੂੰ ਦਿਸਿਆ ਵੀ ਸਰੀਰ ਦੀ ਗਰੋਥ ਚੰਗੀ ਕੀਤੀ ਹੈਗੀ।
ਹਾਂ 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 ਉਹਦੇ ਵਾਸਤੇ ਦਿੱਤਾ ਸੀਗਾ ਜੀ। ਪਹਿਲਾਂ ਥੋੜਾ ਜਿਹਾ ਹਲਕਾ ਸੀਗਾ, ਸਕਿਨ ਦੀ ਥੋੜੀ ਜਿਹੀ ਦਿੱਕਤ ਸੀ, ਤੇ ਜਦੋਂ ਬੜਾ ਕਾਪ ਦਿੱਤਾ।
ਠੀਕ ਆ, ਠੀਕ ਆ, ਹੂੰ, ਠੀਕ ਹੈ। ਬੜਾ ਕਾਫ ਪਾਊਡਰ ਫਾਰਮ ਚ ਦਿੱਤਾ ਇਹਨਾਂ ਨੂੰ, ਛੋਟੇ ਬੱਚਿਆਂ ਦਾ ਲਿਕੁਇਡ ਹੁੰਦਾ ਹੈਗਾ।
ਹਾਂ, ਪਾਊਡਰ ਫਾਰਮ ਚ ਦਿੱਤਾ ਜੀ। ਹਾਂ, ਲਿਕੜ ਆਉਂਦਾ ਜੀ।
ਠੀਕ ਆ, ਤੇ ਬਾਈ ਬੜਾ ਕਾਫ ਨਾਲ ਹੀ ਖੜਿਆ ਨਾ, ਦੇ ਦੋ ਮੈਂ ਆਪਾਂ ਗੱਲਬਾਤ ਕਰਾ ਦੇਣਾ, ਪੁੱਛ ਲੈਣਗੇ।
ਹਾਂਜੀ ਹਾਂਜੀ। ਲਓ ਜੀ ਕਰੋ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ।
ਤੇ ਵੈਸੇ ਤਾਂ ਦੇਖੋ ਮੈਂ ਤਾਂ ਤੁਹਾਨੂੰ ਜਾਣਦਾ, ਤੁਹਾਡਾ ਰਿਜ਼ਲਟ ਵੀ ਜਾਣਦਾ ਬੜੇ ਕਾਫ ਦਾ, ਜਿੰਨੇ ਭਰਾ ਨਵੇਂ ਜਾਣਦੇ ਹੈਗੇ ਉਹਨਾਂ ਬਾਰੇ ਦੱਸੋ ਤੁਹਾਡੇ ਬੜੇ ਕਾਫ ਦਾ ਕੀ ਕੀ ਬੈਨੀਫਿਟ ਹੈਗਾ ਤੇ ਕੀ ਗੱਲਬਾਤ ਹੈ।
ਹਾਂਜੀ ਹਾਂ, thank you ਜੱਜ ਸਾਹਿਬ। ਬੜਾ ਬੜਾ ਕਾਫ ਇਹ ਹੈ ਜੀ, ਜਿਹੜੇ ਅੱਜ ਦੇ ਕਿਸਾਨ ਭਰਾ ਨੇ, ਜਿਹੜੇ ਆਪਾਂ ਨੂੰ ਨਵੇਂ ਯੁਵਾ, ਜਿਹੜੇ ਆਪਣੇ ਯੰਗਸਟਰ ਨੇ, ਉਹ ਆਪਣਾ ਪਸ਼ੂ ਧਨ ਵੱਲ ਜਾ ਰਹੇ ਨੇ, ਉਹਨਾਂ ਵਾਸਤੇ ਆਪਣਾ ਸੁਝਾਅ ਹੈ ਜੀ, ਆਪਾਂ ਜਿਹੜਾ ਬੜਾ ਕਾਫ ਹੈ, ਵੱਡੇ ਕਾਫ ਨਾਲ ਆਪਾਂ ਵਧੀਆ ਤੋਂ ਵਧੀਆ ਬਰੀਡ ਦੇ ਜਿਹੜੇ ਵੀ ਬੱਚੇ ਨੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਬੜਾ ਕਾਫ ਆਪਣਾ ਜਮਾ ਇੱਕ ਜ਼ੀਰੋ ਡੇ ਤੋਂ ਸਟਾਰਟ ਕਰਵਾ ਸਕਦੇ ਹਾਂ ਆਪਾਂ।
ਪਹਿਲੇ ਦਿਨ ਤੋਂ ਸਟਾਰਟ ਕਰ ਸਕਦੇ ਹਾਂ,
ਹਾਂ, ਪਹਿਲੇ ਦਿਨ ਤੋਂ ਸਟਾਰਟ ਕਰਾ ਸਕਦੇ ਹਾਂ ਜੀ। ਛੇ ਮਹੀਨੇ ਤੱਕ ਲਿਕੁਇਡ ਫਾਰਮ 'ਚ ਦੇਣਾ ਹੈ, ਛੇ ਮਹੀਨੇ ਤੋਂ ਬਾਅਦ ਆਪਾਂ ਉਹਨੂੰ ਆਪਣਾ ਪਾਊਡਰ ਫਾਰਮ 'ਚ ਆਉਂਦਾ ਹੈ ਉਹਦੀ ਚਾਲੀ।
ਕਿੰਨੇ ਸਮੇਂ ਤੱਕ ਗੱਭਣ ਝੋਟੀ ਨੂੰ ਦੇ ਸਕਦੇ ਹੈਗੇ?
ਨਹੀਂ, ਗੱਭਣ ਨੂੰ ਨਹੀਂ ਜੀ, ਛੇ ਮਹੀਨੇ ਤੋਂ ਪਲੱਸ ਦੇ ਆਪਣੇ ਜਿਹੜੇ ਛੇ ਮਹੀਨੇ ਤੋਂ ਉੱਪਰ ਜਿਹੜਾ ਵੀ ਕਾਫ ਹੋ ਗਿਆ, ਆਪਾਂ ਉਹਨਾਂ ਨੂੰ ਬੜਾ ਕਾਫ ਪਲੱਸ ਦਾ ਪਾਊਡਰ ਆਪਣਾ ਚਾਲੀ ਗ੍ਰਾਮ ਡੋਜ਼ ਸਟਾਰਟ ਕਰਵਾ ਸਕਦੇ ਹਾਂ ਜੀ।
ਉਹ ਜਦੋਂ ਗੱਭਣ ਹੋਗਾ ਉਦੋਂ ਬੰਦ ਕਰ ਦੇਣਾ, ਗੱਭਣ ਤੋਂ ਪਹਿਲਾਂ ਪਹਿਲਾਂ ਗਾ ਜਿਵੇਂ ਕੱਟੇ ਗਏ ਇਹਨਾਂ ਨੂੰ ਲਗਾਤਾਰ ਦੇ ਸਕਦੇ ਆਪਾਂ।
ਉਦੋਂ ਬੰਦ ਕਰ ਦਿਓ ਜੀ, ਗੱਭਣ ਤੋਂ ਪਹਿਲਾਂ ਪਹਿਲਾਂ। ਹਾਂ, ਕੱਟਿਆਂ ਨੂੰ ਇਹਨਾਂ ਨੂੰ ਲਗਾਤਾਰ ਦੇ ਸਕਦੇ ਹਾਂ ਜੀ।
ਹੂੰ,
ਬਹੁਤ ਚੰਗਾ ਰੁਝਾਨ ਮਿਲਦਾ ਹੈ ਜੀ, ਸਕਿਨ ਤੇ ਉੱਪਰ ਵੀ ਵਧੀਆ ਕੰਮ ਕਰਦਾ ਹੈ ਆਪਣਾ ਬੜਾ ਕਾਫ ਹੈ ਜੀ।
ਲਿਵਰ ਤੇ ਬਹੁਤ ਕੰਮ ਕਰਦਾ ਹੈ, ਲਿਵਰ ਤੇ ਤੇ ਬੱਚਿਆਂ ਨੂੰ ਵੀ ਦੇ ਸਕਦਾ, ਬੱਚੀਆਂ ਕੱਟੀਆਂ ਦੋਨੋਂ ਕੈਟਾਗਰੀ।
ਹਾਂਜੀ, ਲੀਵਰ ਤੇ। ਹਾਂ ਹਾਂ, ਬੱਚੀਆਂ ਕੱਟੀਆਂ ਕੁਛ ਨੂੰ ਵੀ ਦੇ ਸਕਦੇ ਹਾਂ ਜੀ ਆਪਾਂ।
ਠੀਕ ਆ, ਮੈਂ ਇਹਨਾਂ ਦਾ ਰਿਜ਼ਲਟ ਮੈਂ ਖੁਦ ਦੇਖਿਆ, ਤਿੰਨ ਕੱਟੀਆਂ ਆਪਣੇ ਘਰ ਚ ਨੇਗੀਆਂ, ਇੱਕ ਕੱਟੀ ਨੂੰ ਪਾਇਆ ਸੀ, ਉਹ ਕੱਲੀ ਰੱਜਣ ਚ ਨਹੀਂ ਮੈਥੋਂ ਆਉਂਦੀ ਗੀ, ਦੋ ਕੱਟੀਆਂ ਹਲਕੀਆਂ ਨੇ, ਇਹ ਕੱਟੀ ਦੀ ਗਰੋਥ ਚੰਗੀ ਹੈਗੀ।
ਹਾਂਜੀ ਹਾਂ ਹਾਂ, thank ਧੰਨਵਾਦ ਭਾਈ ਸਾਹਿਬ, thank you, thank you, ਬਹੁਤ ਵਧੀਆ ਜੀ।
ਸੋ ਧੰਨਵਾਦ ਜੀ, ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਪਹਿਲੇ ਨੰਬਰ ਦਾ ਕੱਟਾ ਦਿਖਾਉਣੇ ਆਪਾਂ।
Okay sir.
ਲਓ ਜੀ, ਇਹ ਕੱਟਾ ਹੈਗਾ ਪਹਿਲੇ ਨੰਬਰ ਤੇ, ਬਾਪੂ ਨਾਲ ਆਪਾਂ ਗੱਲਬਾਤ ਕਰਾਉਣਾ ਹੈਗੇ। ਬਾਪੂ ਜੀ ਸਤਿ ਸ੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆ ਗਏ ਜੀ?
ਸਤਿ ਸ੍ਰੀ ਅਕਾਲ ਜੀ। ਗੰਡੂਆਂ ਤੋਂ ਜੀ।
ਗੰਡੂਆਂ ਤੋਂ ਜੀ।
ਹਾਂਜੀ, ਪਹਿਲੇ ਦੇ ਜੀ।
ਪਹਿਲੇ ਨੰਬਰ ਤੇ ਕੱਟਾ ਆ ਗਿਆ, ਪਹਿਲਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ ਪਹਿਲਾਂ ਤਾਂ ਜੀ।
ਠੀਕ ਹੈ ਜੀ।
ਤੇ ਕਿਹੜੇ ਸਾਹ ਦਾ ਬੱਚਾ ਇਹ?
ਵਿਸ਼ਾਲ ਦਾ ਜੀ।
ਵਿਸ਼ਾਲ ਦਾ।
ਹਾਂਜੀ,
ਤੇ ਵਿਸ਼ਾਲ ਇਹ ਕਿੱਥੇ ਝੋਟਾ ਸੰਗਤਪੁਰ, ਉਹਦੀ ਕੀ ਅੱਗੇ ਖਾਸੀਅਤ ਸੀਗੀ
ਸੰਗਤਪੁਰੇ ਜੀ। ਉਹ ਇੱਕੀ ਕਿਲੋ ਦੀ ਮਾਤਾ ਦੀ।
ਵਿਸ਼ਾਲ ਦੀ ਮਾਂ ਦਾ?
ਹਾਂਜੀ ਹਾਂ, ਜਿੱਤਿਆ ਜੀ ਚੈਂਪੀਅਨ ਆ ਝੱਜਰ ਦਾ,
ਤੇ ਉਹ ਬਰੀਡ 'ਚ ਵੀ ਜਿੱਤਿਆ ਸੀ ਕਿਤੇ ਝੱਜਰ ਦਾ, ਪਹਿਲੇ ਨੰਬਰ ਦਾ ਚੈਂਪੀਅਨ ਸੀਗਾ।
ਪਹਿਲੇ ਨੰਬਰ ਦਾ। ਹਾਂਜੀ,
ਤੇ ਆਪਾਂ ਮੇਲੇ 'ਚ ਕਿੰਨੇ ਕੁ ਵਾਰੀ ਪਹੁੰਚਾਂਗੇ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ। ਤੇ ਪਹਿਲੀ ਵਾਰੀ ਕੱਟਾ ਪਹਿਲੇ ਨੰਬਰ ਤੇ ਲੱਗ ਗਿਆ, ਜਿਹਨੇ ਪੂਰਾ ਸੰਤੁਸ਼ਟ ਹੋ, ਸਹੀ ਰਿਜ਼ਲਟ ਨਾਲ ਵੀ ਸਹੀ ਫੈਸਲਾ ਹੋਇਆਗਾ।
ਪੂਰੇ ਜੀ, ਪੂਰੇ ਜੀ। ਹਾਂ ਜੀ,
ਤੇ ਉਮਰ ਕਿੰਨੇ ਕੱਟੇ ਜੀ ਦੀ?
ਦੋ ਸਾਲ ਜੀ,
ਦੋ ਸਾਲ ਪੂਰੀ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਹੈ?
ਅਠਾਰਾਂ ਕਿਲੋ ਜੀ।
ਅਠਾਰਾਂ। ਕਿੰਨੇ ਕੁ ਪਸ਼ੂ ਘਰ ਚ ਆਪਣੇ ਕੋਲੇ?
ਆਪਣੇ ਕੋਲ ਹੈਗੀ ਅੱਠ ਨੌ ਲੱਖ।
ਅੱਠ ਨੌ ਮੁਰ੍ਹਾ ਚ ਹੀ ਹੈਗੇ।
ਹਾਂ ਜੀ, ਮੋਰਾ
ਤੇ ਹੁਣ ਪਹਿਲੀ ਵਾਰ ਪਹਿਲਾ ਨੰਬਰ ਲੱਗਿਆ, ਖੁਸ਼ੀ ਆ। ਤੇ ਹੁਣ ਤਾਂ ਇਹ ਮੇਲਿਆਂ 'ਚ ਭਾਗ ਲਿਆ ਕਰੋਗੇ, ਠੀਕ ਆ।
ਪੂਰੀ ਜੀ, ਪੂਰੀ, ਪੱਕਾ ਜੀ, ਪੱਕਾ।
ਤੇ ਨਵੇਂ ਮੁੰਡਿਆਂ ਨੂੰ ਕੁਛ ਸੁਨੇਹਾ?
ਹਾਂਜੀ, ਕਹਿੰਦੇ ਵੀ ਪਾਲੋ ਸਾਰੇ ਡੰਗਰ, ਵਧੀਆ ਕੰਮ ਆ ਜੀ।
ਵੱਧ ਵਧੀਆ ਧੰਦਾ ਨਾ ਆਉਣ ਵਾਲੇ ਸਮੇਂ ਕਰ।
ਆਪਣਾ ਮੁੰਡਾ ਅਮਰੀਕਾ ਜੀ, ਇੱਕ ਉਹ ਵੀ ਕਹਿੰਦਾ ਵੀ ਪਾਲੋ, ਕੁਲਦੀਪ ਸਿੰਘ ਜੀ।
ਜੀ ਜੀ ਠੀਕ
ਬਾਈ ਜੀ, ਇਹ ਪਿੰਡ ਗੰਡੂਆ, ਜ਼ਿਲ੍ਹਾ ਸੰਗਰੂਰ ਆ, ਸੁਨਾਮ ਦੇ ਤੋਂ ਅੱਠ ਕਿਲੋਮੀਟਰ ਦੂਰ ਪੈ ਜਾਂਦਾਗਾ। ਮੈਂ ਕਹਿੰਦਾ ਸਾਡੇ ਪਿੰਡ ਦਾ ਪਹਿਲਾ ਝੋਟਾ ਚੈਂਪੀਅਨ ਬਣਿਆ ਸਾਡੇ ਪਿੰਡ ਦੇ ਵਿੱਚੋਂ।
ਜੀ। ਅੱਛਾ, ਪਿੰਡ 'ਚ ਪਹਿਲਾ ਬੰਦਾ ਮੇਲੇ 'ਚ ਆਇਆ ਤੇ ਪਹਿਲੀ ਵਾਰੀ ਪਹਿਲਾ ਨੰਬਰ।
ਪਹਿਲਾ ਬੰਦਾ, ਪਹਿਲਾ ਚੈਂਪੀਅਨ, ਪਹਿਲੀ ਵਾਰੀ ਪਹਿਲੇ ਨੰਬਰ ਤੇ ਆਇਆਗਾ।
ਜੀ
ਤੇ ਪਿੰਡ ਸੰਗਤਪੁਰਾ ਸਾਡੇ ਤੋਂ ਸਿਰਫ ਪੰਜ ਕਿਲੋਮੀਟਰ ਦੂਰ ਰਹਿ ਜਾਂਦਾਗਾ, ਜਿੱਥੇ ਝੋਟਾ ਚੈਂਪੀਅਨ ਬਣੇ ਨੇਗੇ ਬਹੁਤ ਸਾਰੇ।
ਜੀ ਜੀ
ਪਰ ਆਮ ਕਿਸਾਨ ਜ਼ਿਮੀਂਦਾਰ ਦੇ ਘਰੋਂ ਪਹਿਲਾ ਝੋਟਾ ਚੈਂਪੀਅਨ ਬਣਿਆ ਹੈਗਾ ਤੇ ਆਮ ਜ਼ਿਮੀਂਦਾਰ ਹੈਗਾ।
ਜੀ। ਪੂਰੇ ਪਿੰਡ ਦਾ ਤੁਹਾਨੂੰ ਮਾਣ ਹੋਊ ਬਾਈ, ਬਾਈ ਤੇ ਮਾਣ ਹੁੰਦਾ, ਖੁਸ਼ੀ ਆ,
ਹਾਂ, ਸਾਡੇ ਪਿੰਡ ਨੂੰ ਇਹਨਾਂ ਤੇ ਮਾਣ ਹੈਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਆ ਜਿਹੜੇ ਨਸਲ ਸੁਧਾਰ ਬਰੀਡ ਇੱਕ ਸੁਧਾਰ ਹੋਈ ਹੈਗੀ ਤੇ ਹਾਂ ਤੇ ਉਹ ਵੀ ਚੰਗਾ ਗਾ।
ਕਿਉਂਕਿ ਇਹਦੀ ਮਾਂ ਦੁੱਧ ਵੀ ਚੰਗਾ ਹੈਗਾ, ਪਿਓ ਵੀ ਚੰਗਾ ਗਿਆ। ਜਦੋਂ ਇਹ ਡਾਇਰੈਕਟ ਕ੍ਰਾਸ ਕਰੋਗੇ, ਸੀਮਨ ਦੇਂਗੇ, ਪਿੰਡ 'ਚ ਸਾਰੇ ਪਿੰਡਾਂ 'ਚ ਨਾ ਚੰਗੇ ਬੱਚੇ ਆਉਣਗੇ, ਪਸ਼ੂ ਧਨ 'ਚ ਗਰੋਥ ਹੋਊ ਇਹ ਚੀਜ਼ ਨਾਲ।
ਹਾਂਜੀ ਹਾਂਜੀ ਨਹੀਂ ਹਾਂਜੀ ਹਾਂਜੀ। ਤੇ ਜਿਹੜਾ ਸੰਗਤਪੁਰਾ ਪਿੰਡ ਆ ਉਹ ਸਾਡੇ ਪਿੰਡ ਤੋਂ ਪੰਜ ਕਿਲੋਮੀਟਰ ਦੂਰੀ ਤੇ ਆ, ਸੁਨਾਮ ਦੇ ਲਾਗੇ ਤੇ ਲਹਿਰੇ ਗਾਗੇ ਤੇ ਸੁਨਾਮ ਦੇ ਲਾਗੇ ਪਿੰਡ ਪੈ ਜਾਂਦਾ ਹੈਗਾ।
ਜੀ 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 ਜੀ
ਤੇ ਸਾਡੇ ਪਿੰਡ ਦੇ ਡਾਕਟਰ ਨੇ ਵੀ ਇਹ ਟੀਕਾ ਭਰਿਆ ਸੀਗਾ ਉਹਨਾਂ ਤੋਂ, ਬਾਕੀ ਡਾਇਰੈਕਟ ਨਹੀਂ ਹੈਗਾ।
ਠੀਕ ਆ, ਉਹਨਾਂ ਤੋਂ ਲੈ ਕੇ ਇਹ ਮੱਝ ਦੇ।
ਹਾਂਜੀ।
ਠੀਕ ਹੈ,
ਤੇ ਬਾਕੀ ਬਾਈਆਂ ਨੂੰ ਬੇਨਤੀ ਆ, ਜਿਨ੍ਹਾਂ ਨੇ ਵੀ ਇਹਨੂੰ ਦੇਖਣਾ ਜਾਂ ਵੀਡੀਓ ਕਰਨੀ ਆ, ਪਿੰਡ ਗੰਡੂਆ ਜ਼ਿਲ੍ਹਾ ਸੰਗਰੂਰ ਦੇ ਵਿੱਚ ਜਾ ਕੇ ਆ ਕੇ ਪਹੁੰਚ ਕੇ ਕਰ ਸਕਦਾ। ਤੇ ਬਾਈਆਂ ਦਾ ਮੋਬਾਈਲ ਨੰਬਰ ਮੈਂ ਤੁਹਾਨੂੰ ਬੁਲਾ ਦਿੰਦਾ।
ਮੋਬਾਈਲ ਨੰਬਰ ਬੋਲ ਦਿਓ ਵਾਸਤੇ,
ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਸੌ ਚੁਤਾਲੀ ਉਨੱਤੀ ਪੰਜ ਸੌ ਅਠਾਨਵੇਂ, ਚੁਰਾਨਵੇਂ ਛੇ ਸੌ ਚੁਤਾਲੀ ਉਨੱਤੀ ਪੰਜ ਸੌ ਅਠਾਨਵੇਂ।
ਇੱਕ ਵਾਰੀ ਫੇਰ ਬੋਲ ਦਿਓ। ਠੀਕ ਹੈ, ਤੇ ਹੁਣ ਤੁਹਾਨੂੰ ਤੋਰ ਕੇ ਦਿਖਾ ਦੇਣਾ ਕੱਟਾ ਆਪਾਂ ਤੇ ਬੋਲ ਸ਼ਬਦ।
ਮਾਣ ਵਾਲੀ ਗੱਲ ਇਹ ਆ ਬਈ ਆਮ ਜ਼ਿਮੀਂਦਾਰ ਤੋਂ ਘਰੋਂ ਨਿਕਲਿਆ ਸੀਗਾ ਇਹ ਕੱਟਾ। ਤੇ ਦੂਜੀ ਗੱਲ ਕੀ ਆ, ਸਾਡੇ ਪਿੰਡ ਵਾਸਤੇ ਮਾਣ ਵਾਲੀ ਗੱਲ ਵੀ ਕਿਉਂਕਿ ਮਾਣ ਮਾਣ ਹੋਵੇ ਕਿ ਉਹਨਾਂ ਸਾਨੂੰ ਆਪਦਾ ਆਪ ਨੂੰ ਚੌ ਨੂੰ ਬੋਲਿਆ ਨਹੀਂ ਜਾ ਰਿਹਾ ਹੈਗਾ, ਕਿਉਂਕਿ ਮੈਨੂੰ ਉਰੇ ਆ ਕੇ ਪਤਾ ਲੱਗਿਆ ਮੇਲੇ ਦਾ, ਮੈਂ ਘਰੋਂ ਤੁਰਿਆ ਸੀਗਾ, ਮੈਂ ਆ ਕੇ ਦੇਖਿਆ ਬਾਈ ਉਰੀ ਕੱਲ ਦੇ ਆ ਰਹੇ ਹੈਗੇ।
ਬਿਲਕੁਲ ਬਿਲਕੁਲ, ਖੁਸ਼ੀ ਆ। ਹੂੰ
ਇਹਨਾਂ ਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਸਾਡੇ ਝੋਟੇ ਦਾ ਮੁਕਾਬਲਾ ਕਦੋਂ ਹੋਣਾ ਹੈਗਾ, ਵੀ ਅੱਜ ਹੋਣਾ ਕਿ ਕੱਲ ਆ।
ਅੱਛਾ, ਬਿਲਕੁਲ ਸਿੰਪਲ ਬੰਦੇ ਆ, ਦੇਸੀ ਸਧਾਰਨ ਬੰਦੇ ਆ।
ਤੇ ਹਾਂ ਪਤਾ ਨਹੀਂ ਸੀਗਾ ਵੀ ਕੱਲ ਨੂੰ ਆ ਕਿ ਅੱਜ ਹੈਗਾ। ਇਹ ਕੱਲ ਦੇ ਆ ਰਹੇ ਆ, ਸਵੇਰੇ ਕੱਲ ਸਵੇਰੇ ਆ ਗਏ ਸੀਗੇ, ਸਵੇਰੇ ਚਾਰ ਵਜੇ ਦੇ ਤੁਰੇ ਹੋਏ ਸੀ, ਕੁਝ ਨਹੀਂ ਪਤਾ ਸੀਗਾ ਵੀ ਕਦੋਂ ਕੀ ਹੋਣਾ ਹੈਗਾ।
ਅੱਛਾ, ਚਲੋ ਪ੍ਰਮਾਤਮਾ ਨੇ ਸਿੱਧੀਆਂ ਨੀਤਾਂ ਨੂੰ ਮੁਰਾਦਾਂ ਲਾਈਆਂ ਜੀ।
ਬਸ ਇਹਨਾਂ ਨੇ ਐਸ ਵੀ ਚੱਲ ਪਈਏ ਆਪਾਂ। ਤੇ ਉਰੇ ਆ ਕੇ ਜਦੋਂ ਦੇਖਿਆ ਫਿਰ ਵੀ ਐ ਹੁੰਦਾ ਹੈਗਾ ਕਿਉਂਕਿ ਜਿਹੜਾ ਪਹਿਲੀ ਵਾਰ ਜਦੋਂ ਨਿਆਮ ਮਿਲਦਾ ਹੈਗਾ ਉਦੋਂ ਵੱਖਰੀ ਚੀਜ਼ ਹੁੰਦੀ ਹੈਗੀ।
ਹਾਂ
ਤੇ ਹੁਣ ਸਾਨੂੰ ਬਹੁਤ ਵੱਡੀ ਖੁਸ਼ੀ ਹੈਗੀ।
ਠੀਕ
ਬਾਕੀ ਵੀਰਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਮ ਘਰੋਂ ਇੱਕ ਜਿਵੇਂ ਕਹਿੰਦੇ ਨਸਲ ਸੁਧਾਰ ਦਾ ਜਿਹੜਾ ਪਹਿਲਾ ਪੈਰ ਆ ਜਿਹੜਾ ਚੱਕਿਆ ਗਿਆ ਹੈਗਾ।
ਜੀ ਜੀ, ਧੰਨਵਾਦ ਜੀ। ਹਾਂ, ਆਮ ਤੋਂ ਆਮ ਤੋਂ ਖਾਸ ਬਣਿਆ, ਖਾਸ ਤੋਂ ਖਾਸ ਨਹੀਂ, ਆਮ ਤੋਂ ਖਾਸ ਬਣਿਆ, ਇਸ ਗੱਲ ਦੀ ਖੁਸ਼ੀ ਹੈ।
ਹਾਂਜੀ, ਆਮ ਤੋਂ ਖਾਸ ਬਣਿਆ ਨਹੀਂ, ਆਮ ਤੋਂ ਖਾਸ ਬਣਿਆ। ਠੀਕ ਹੈ ਜੀ,
ਜਿੰਨੇ ਪਹਿਲੇ ਦਸ ਨੰਬਰ ਸਾਰੇ ਬੰਦੇ ਪਹਿਲੀ ਵਾਰੀ ਆਏ ਵੇ, ਦੇਖੋ ਬਰੀਡਰ ਕੋਈ ਨਹੀਂ ਹੈਗਾ ਮੈਂ ਦੇਖਿਆ ਤੇ।
ਠੀਕ ਹੈ ਜੀ, ਨਹੀਂ
ਸੋ ਤੋਰ ਕੇ ਦਿਖਾ ਦਈਏ। ਧੰਨਵਾਦ ਬਾਈ ਤੁਹਾਡਾ ਸਮਾਂ ਦੇਣ ਵਾਸਤੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਬਾਈ ਜੀ।
ਤੇ ਧਨੌਲੇ ਮੇਲੇ ਵਾਸਤੇ ਤਿਆਰੀ ਰੱਖਿਓ ਫਿਰ, ਠੀਕ ਆ? ਹੁਣ ਇਹਦੀ ਤੋਰ ਦੇ ਬਾਪੂ ਜੀ, ਤੋਰ ਕੇ ਦਿਖਾ ਦਿਓ ਕਰੀ। ਲਓ ਜੀ, ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਤੇ ਇਹ ਕੱਟਾ ਹੈ ਜੀ ਪਹਿਲੇ ਨੰਬਰ ਤੇ ਖੀਰੀ ਕਟਾਈ ਦੇ ਵਿੱਚ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇਹੋ ਜਿਹੇ ਕੱਟੇ ਜੇ ਤੁਹਾਡੇ ਘਰਾਂ 'ਚ ਖੜੇ ਆ ਤਾਂ ਮੇਲਾ ਜ਼ਰੂਰ ਲੈ ਕੇ ਆਓ। ਦੇਖੋ ਜੀ ਕੱਟਾ, ਇਹ ਸੀਗੇ ਜੀ ਖੀਰਾ ਕੈਟਾਗਰੀ ਦੇ ਵਿੱਚ ਮੁਰ੍ਹਾ ਨਸਲ ਦੇ ਵਿੱਚ ਕੋਟੜਾ ਕਲਾਂ ਜ਼ਿਲ੍ਹਾ ਮਾਨਸਾ ਦੇ ਪਹਿਲੇ ਪਸ਼ੂ ਦੇ ਪਸ਼ੂ ਮੇਲੇ ਦੇ ਦੂਜੇ ਦਿਨ ਦੇ ਦੂਜਾ ਮੁਕਾਬਲਾ ਫਾਈਨਲ ਹੋ ਚੁੱਕਿਆ ਜੀ। ਸੋ ਇਹ ਕੱਟਾ ਦੇਖ ਸਕਦੇ ਹੋ। ਸੋ ਸਾਰੇ ਭਰਾਵਾਂ ਦਾ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।